ਹਾਂਜੀ ਦੋਸਤੋ, ਕਿਵੇਂ ਸਾਰੇ? ਉਮੀਦ ਕਰਦਾ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਤੇ ਅੱਜ ਮੇਰਾ ਦੋਸਤ ਮੈਨੂੰ ਕਹਿੰਦਾ ਵੀ ਪਤੰਗ ਉਡਾਉਣੇ ਆ ਜਾਓ। ਹਵਾ ਵਧੀਆ ਚੱਲਦੀ ਸੀ ਤੇ ਗੁੱਟ ਵੀ ਹੈਗਾ ਆਪਣੇ ਕੋਲੇ ਤੇ ਆਜੋ ਫਿਰ ਆਪਾਂ ਉਡਾਈਏ ਪਤੰਗ, ਦੇਖਦੇ ਹਾਂ। ਆਹ ਹੈਗੇ ਪਤੰਗ ਜਿਹੜੇ ਆਪਾਂ ਉਡਾਉਣੇ ਅੱਜ ਤੇ ਆਹ ਗੁੱਟ ਆ। ਪਹਿਲਾਂ ਦਾ ਪਿਆ, ਨਵਾਂ ਤਾਂ ਲਿਆਂਦਾ ਨਹੀਂ ਆਪਾਂ ਤੇ ਕਿਉਂਕਿ ਹਜੇ ਰੁੱਤ ਤਾਂ ਆਈ ਨਹੀਂ, ਜੇ ਰੁੱਤ ਆ ਗਈ ਪਤੰਗਾਂ ਤੇ ਲਿਆਵਾਂਗੇ ਨਵਾਂ। ਆਹ ਹੈਗੇ ਤੇ ਕਿਹਦੇ ਪਾਈਏ ਪਹਿਲਾਂ ਟੋਨੇ ਓਏ?
ਪਹਿਲਾਂ ਇਹਦੇ ਪਾਉਣੇ ਆਪਾਂ।
ਠੀਕ ਹੈ, ਚੱਲ ਫਿਰ ਕਰ ਰੈਡੀ ਮਿੱਤਰਾਂ ਨੂੰ ਚੜਾਉਣੇ ਆ ਫਿਰ ਆਪਾਂ। ਕਿਹੜੇ ਪਾਸੇ ਪੈਂਦੇ ਹੁੰਦੇ ਤੇ ਯਾਰ, ਸਿੱਧੇ ਕਿ ਪੁੱਠਾ ਪਾਸਾ ਕਿਹੜਾ ਹੁੰਦਾ ਇਹਦਾ? ਹੁੰਦਾ ਕੁਛ ਇਹਦਾ ਮਾੜਾ ਮੋਟਾ ਹੈ? ਅੱਛਾ, ਇਹ ਆ, ਤੁਸੀਂ ਦੇਖੀ ਹੋਣਾ ਮੇਰੇ ਨਾਲ ਵੀਡੀਓ 'ਚ ਪਹਿਲਾਂ ਵੀ ਕਾਸ਼। ਉਹਨੇ ਉਹ ਪਤੰਗ ਰੈਡੀ ਕਰਦਾ ਤੇ ਇੱਧਰ ਆਪਾਂ ਦੇਖਦੇ ਹਾਂ, ਹਵਾ ਵੀ ਵਧੀਆ ਚੱਲਦੀ ਹੈ। ਕੱਲਾ ਕੱਲਾ ਪੱਤਾ ਹਿਲ ਰਿਹਾ ਕਹਿੰਦੇ ਮਿੱਤਰੋ।
ਅਸਲਾ ਵਾਧੂ, ਜਿਗਰਾ ਵਾਧੂ, ਯਾਰ ਹੀ ਥੋੜੇ ਨੇ।
ਮਾਹੌਲ ਤਾਂ ਵਧੀਆ ਪੂਰਾ ਚਾਰੇ ਪਾਸੇ ਮਾਹੌਲ ਹੈ।
ਵੀਰੋ, ਪਤੰਗ ਰੈਡੀ ਆ ਉਹਦੇ ਵਾਂਗੂ।
ਕਿਉਂ ਕਿ ਮੈਂ ਬਣਦੀ ਹੈ ਗੱਲ?
ਬਣੀ ਜਾਂਦੀ ਆ, ਦੇਖੀ ਤਾਂ ਜਾਂਦੀ।
ਇਹਦੀ ਕਰ ਯਾਰ, ਟਾਈਮ ਵਾਲਾ ਹੀ ਨਾ ਦੂਗਾ ਯਾਰ। ਇਹ ਆਪਾਂ ਸਾਰਾ ਕੁਝ ਛੱਡਾਂਗਾ ਸਾਜੂ ਓਏ, ਜਿੰਨੇ ਦਾ ਜਿੰਨਾ ਹੈਗਾ ਉਹ, ਹਨਾ?
ਹੋਰ।
ਦੇਖੀ ਬਾਅਦ ਚੋਂ ਕਿੰਨੀ ਕੁ ਉੱਚੀ ਜਾਂਦਾ ਲੈ। ਕਿੰਨੀ ਕੁ ਉੱਚੀ ਹੋਈ ਤੇਰੇ ਹਿਸਾਬ ਨਾਲ ਗੁੱਟ ਨਾਲ ਇੰਨੇ ਕੁ ਨਾਲ?
ਦੇਖਣੋਂ ਹਟ ਜਾਂਦਾ ਪਤੰਗ ਆ।
ਲੈ ਕਰਾਂਗੇ ਟਰਾਈ ਚੰਗਾ ਫਿਰ ਅੱਜ ਲੈ।
ਪਤੰਗ ਫੜ ਕੇ ਰੱਖ ਆਪਣਾ।
ਪਤੰਗ ਨਹੀਂ ਕਿਧਰੇ ਜਾਂਦਾ। ਗੱਲ ਬਣਾ ਦੇ ਲੈ ਕੇ ਅੱਜ ਅੱਜ, ਠੀਕ ਹੈ। ਉਹ ਜਿਹੜਾ ਆਪਣੇ ਕੋਲ ਦੂਜਾ ਗੁੱਟ ਸੀ, ਉਹ ਹੈਗਾ ਤੇਰੇ ਕੋਲੇ? ਪੇਚਾ ਪਾ ਕੇ ਦੇਖੀਏ ਪੇਚਾ।
ਪਤਾ ਨਹੀਂ ਉਹਦਾ ਕਿੱਧਰ ਗਿਆ।
ਆਪਣੇ ਪਿੰਡ ਚ ਯਾਰ ਹੋਰ ਤਾਂ ਕੋਈ ਪਤੰਗ ਚੜਾਉਂਦਾ ਨਹੀਂਗਾ।
ਚਲੋ ਰੈਡੀ ਆ ਪਤੰਗ ਦਾ।
ਇੱਕ ਵੀ ਸਿੰਗਲ ਪਤੰਗ ਨਹੀਂ ਹੈਗਾ ਸਾਡੇ ਪਿੰਡ 'ਚ ਹੋਰ ਇਸ ਟਾਈਮ। ਤੁਹਾਨੂੰ ਦਿਖਾਵਾਂ ਮੈਂ, ਆਹ ਦੇਖੋ ਤੁਸੀਂ, ਆਹ ਦੇਖੋ ਚਾਰੇ ਪਾਸੇ ਇੱਕ ਵੀ ਸਿੰਗਲ ਪਤੰਗ ਨਹੀਂ ਦਿਖਾਵਾਂ ਤੁਹਾਨੂੰ, ਕਿਸੇ ਪਾਸੇ ਨਹੀਂ, ਜਮੀ ਨਹੀਂ ਚੜਾਉਂਦੀ ਨਹੀਂ ਕੋਈ। ਬਣ ਗਈ ਗੱਲ?
ਹੋਰ।
ਚੱਲ ਫਿਰ ਕਰ ਸ਼ੁਰੂ ਕੰਮ ਆਪਣਾ। ਚੜ ਜੂਗਾ?
ਚੜੂਗਾ, ਚੜੇਗਾ ਮੇਰਾ।
ਬਸ ਲਾ ਦੀ ਫਿਰ ਅੱਜ ਕੰਮ। ਜੇ ਪਹਿਲੀ ਵਾਰ ਚੜਾਤਾ ਕਸ ਤੈਨੂੰ ਮੰਨ ਜੂਗਾ।
ਮੰਨੇਗਾ ਫਿਰ?
ਜਮਾ ਵਾ ਨਹੀਂ ਲੱਗਦੀ।
ਇਕੱਠਾ ਜਿਹਾ ਹੋ ਗਿਆ ਉਹ ਇਹਦਾ।
ਕੀ ਹੋ ਗਿਆ?
ਪਤਾ ਨਹੀਂ ਕੀ ਹੋ ਗਿਆ।
ਪਤਾ ਹੈ।
ਮੈਂ ਗੱਟ ਫੜ ਲੈਂਦਾ।
ਲੈ ਵੀ ਚੜਾ ਦਿੱਤਾ ਹੈ ਕਸ, ਮਸਾਂ ਚੜਿਆ ਹੋਵੇ। ਰਿਕਾਰਡ ਨਹੀਂ ਕੀਤਾ ਪਰ ਉਹ ਤਾਂ ਯਾਰ ਆਪਾਂ ਹਨਾ।
ਦੇਖ ਮੈਂ ਗੱਟ
ਡੋਰ ਕਿਹੜੀ ਇੱਧਰ ਨੂੰ ਇਹਦੀ? ਆ ਗਿਆ, ਹਟ ਜਾ।
ਚੱਲ ਚੱਕ ਕੇ ਲਿਆ ਓਏ।
ਕਿਉਂ ਜਾਂਦਾ ਫਿਰ? ਆਹ ਲੈ ਚੜਾ ਤਾ ਏਡੀ ਉੱਚੀ ਮਿੱਤਰਾਂ ਨੇ। ਆਹ ਸੀ ਕਹਿੰਦੇ ਇਹਨੇ ਲਾਈ ਹੈ ਕਹਿੰਦੇ ਗੁੱਡੀ ਸਿਰੇ।
ਹੋਰ ਵੀ ਦੋਸਤੋ, ਕਿਵੇਂ ਹੋ?
ਤੇਰਾ ਦੋਸਤਾਂ ਤੇਰੇ ਸਾਰਾ ਛੱਡੂਗੀ ਹਨਾ।
ਸਾਰੀ ਛੱਡਾਂਗੇ।
ਆ ਕੀ ਆ? ਗਲ 'ਚ ਜਿਹੜਾ ਪਾਇਆ ਹੋਇਆ।
ਹਟ ਜਾ, ਹਟ ਜਾ। ਲੈ ਦੇਖੋ ਬਈ, ਇੰਨਾ ਇੰਨਾ ਗੁੱਟ ਹੈ, ਠੀਕ ਹੈ ਨਾ? 200-250 ਗ੍ਰਾਮ ਤਾਂ ਹੋਊਗਾ ਤੇ ਸਾਰਾ ਲਾਉਣਾ, ਠੀਕ ਹੈ ਆਪਾਂ ਅੱਜ।
ਹੋਰ।
ਫੇਰ ਲਿਆਵਾਂਗੇ ਨਵਾਂ ਕੋਈ ਗੁੱਟ। ਇੱਕ ਸੂਰਜ ਪਾ ਦੇ ਰੱਖਾਂ ਜੇ ਉੱਧਰੋਂ, ਹੋਰ ਕੀ ਐਂਗਲ ਜਿਹਾ ਲਾਉਣਾ ਸੀ।
ਉਹ ਹੀ ਕਮੀ ਹੈ।
ਦੋ ਤਿੰਨ।
ਆਪਾਂ ਪਲਾਨ ਕੈਂਸਲ ਕਰਤਾ ਸਾਰੀ ਡੋਰ ਛੱਡਣ ਵਾਲਾ ਤੇ ਆਪਾਂ ਪੇਚਾ ਪਾਉਣਾ ਕਹਿੰਦੇ। ਤੇ ਹੋਰ ਤਾਂ ਪਤੰਗ ਸਾਡੇ ਪਿੰਡ ਚ ਕੀ ਹੈ ਨਹੀਂ, ਤੇ ਇੱਕ ਜਿਹੜਾ ਦੂਜਾ ਪਤੰਗ ਚੜਾਊ ਆਕਾਸ਼ ਤੇ ਆ ਮੈਂ ਚੜਾਊ ਤੇ ਪੇਚਾ ਪਾਉਣੇ ਆਪਾਂ, ਲੋ ਆ ਜਾਓ। ਤੇ ਡੋਰ ਆਪਾਂ ਇਹੀ ਕੱਟਦੇ ਆ। ਤੇ ਲੈ ਆਕਾਸ਼ ਪਾ ਯਾਰ ਦੂਜੇ ਦੀ ਵੀ ਟੋਨੇ। ਠੀਕ ਹੈ।
ਆ ਫੜਾ ਮੈਨੂੰ ਯਾਰ।
ਆ ਪਾ ਯਾਰ ਤੂੰ।
ਆ ਏਦਾਂ ਨਾ ਕਰ, ਆ ਪਾ ਤੂੰ ਟੋਨੇ।
ਟੋਨੇ ਪਾਵਾਂ? ਤੂੰ ਪਾ ਦੇ ਯਾਰ, ਮੈਨੂੰ ਹਿਸਾਬ ਜਿਹਾ ਨਹੀਂ ਹੈਗਾ। ਤਾਂ ਹੈਗਾ ਮੁੰਡੇ ਨੇ ਸਟਾਰਟ ਫਿਰ। ਖਿੱਚ ਦੇ ਕਾ ਦਬਾ ਦਬਾ।
ਖਿੱਚਤਾ।
ਇੱਕ ਦਿਨ ਕਾਦ ਨੂੰ ਪਤੰਗ ਚੜਾ।
ਕਰਤਾ ਕੰਮ ਤੇ ਯਾਰ।
ਹੋਰ।
ਲਾ ਹੁਣ ਲੈ, ਛੇਤੀ ਕਰ। ਕਰੀਏ ਟੈਸਟ ਤੇਰਾ ਵੀ। ਖੜ ਜਾ ਯਾਰ, ਪਰੇ ਹੋਣ ਦੇ ਮੈਨੂੰ। ਕਿਤੇ ਪਹਿਲੀ ਨਾ ਵਿੱਚ ਫਸਾ ਦੀਂ ਓਏ।
ਉੱਲਾ ਭਾਲਦਾ ਮੈਨੂੰ ਲੱਗਦਾ।
ਹਾਂ ਹਾਂ। ਬਣ ਗਈ ਗੱਲ। ਇੱਕ ਉਹ ਸੀ, ਇੱਕ ਆ ਸੀ। ਤੇ ਦੇਖੋ ਫਿਰ ਕਿਹੜਾ ਜਿੱਤਦਾ। ਇੱਕ ਤਾਂ ਮਿੱਤਰਾ ਆ ਸੀ, ਦੂਜਾ ਆ ਸੀ ਆਪਣਾ। ਲੈ ਵੀ ਮਿੱਤਰੋ, ਹੁਣ ਕੰਦਾ ਹੁੰਦਾ ਸ਼ਾਮ ਕੰਮ ਸ਼ੁਰੂ ਆਪਣਾ। ਤੇ
ਇਹ ਦੇਖ, ਇੱਕ ਪਾਸੇ ਨੂੰ ਜਾਂਦਾ ਪਤੰਗ।
ਕਿਹੜਾ ਓਏ?
ਮੇਰੇ ਵਾਲਾ।
ਮੇਰੇ ਵਾਲੇ ਢਿੱਲ ਹੈ ਨਹੀਂ, ਚੱਕਰ ਕੀ ਹੈ? ਚੱਲ ਓਏ।
ਢਿੱਲੇ ਤੇ ਕਿਹੜਾ। ਹੁਣ ਵੀ ਧਰ ਦੇ, ਤੇਰੀ ਉਂਗਲਾਂ 'ਚ ਵੱਜ ਜੂ, ਇੱਥੇ ਰੱਖ ਦੇ।
ਆ ਜਾ, ਕਿਉਂ ਡਰਦਾ ਹੈ? ਗਿਆ।
ਲੈ ਸਿੱਧਾ ਹੀ ਨਹੀਂ ਹੁੰਦਾ ਪਤੰਦਰ।
ਕੀ ਹੋ ਗਿਆ ਤੇਰੇ ਨੂੰ?
ਇਹਦਾ ਬਾਹਲਾ ਬੜਾ ਕੰਮ ਹੈ ਇਹਦਾ ਤਾਂ ਓਏ।
ਏ। ਓਏ, ਚੁੱਪ ਕਰ ਯਾਰ।
ਕੱਟੀ ਨਾ, ਕੱਟੀ ਨਾ, ਕੱਟੀ ਨਾ, ਸਵਾਦ ਜਿਹਾ ਨਹੀਂ ਆਉਣਾ, ਪਹਿਲੀ ਕੱਟਿਆ ਜਾਊਗਾ।
ਮੇਰੇ ਹੀ ਕੱਟਿਆ ਗਿਆ। ਤੇਰਾ ਵੱਜ ਗਿਆ ਕਿ ਮੇਰਾ ਕੱਟਿਆ ਗਿਆ ਯਾਰ?
ਤੇਰਾ ਕੱਟਿਆ ਗਿਆ, ਤੂੰ ਬਾਹਲਾ ਉਹ ਖਿੱਚੀ ਗਿਆ।
ਅੱਛਾ।
ਜਾ ਹਜੇ ਭੱਜ ਕੇ ਚੱਕ ਲਿਆ। ਜਾ ਮਤੀ ਭੱਜ ਕੇ ਓਏ।
ਉਹ ਸੇ ਲੈ ਵੀ। ਚੱਲ ਦੁਬਾਰੇ ਕਰਨੇ, ਖੜ ਜਾ।
ਤੇਰੇ ਵਾਲਾ ਕਿੱਥੇ ਆ?
ਆ ਦੇਖ।
ਅੱਛਾ, ਆਹ ਸੀ ਮੇਲ ਦੀ ਡੋਰ ਤਾਂ। ਚਲ ਇਸ ਵਾਰ ਤਾਂ ਮੈਂ ਹਾਰ ਗਿਆ, ਅਗਲੀ ਵਾਰ ਟਰਾਈ ਕਰਦੇ ਆਂ ਆਪਾਂ, ਠੀਕ ਹੈ ਨਾ? ਉਹ ਸੀ ਆਪਣਾ ਪਹਿਲਾਂ ਵਾਲਾ ਪਤੰਗ। ਇੱਥੇ ਦੇਖਦੇ ਹਾਂ ਨਿੰਮ ਪਿੱਛੇ ਜਿਹੜਾ ਆਹ ਨਿੰਮ ਨਹੀਂ ਹੈ ਨਾ, ਇਹਦੇ ਪਿੱਛੇ ਆ ਉਹ। ਤੇ ਦੂਜਾ ਆਪਣਾ ਆਹ ਸੀ, ਨਹੀਂ ਉਹ ਸੀ, ਉਹ ਆ ਗਿਆ ਉੱਤੇ, ਉੱਤੇ ਆ ਗਿਆ। ਆਹ ਸੀ ਪਤੰਗ, ਨਿੰਮ ਚੜ੍ਹ ਗਿਆ ਇਹ। ਤੇ ਹੁਣ ਤਾਂ ਆਉਣਾ ਨਹੀਂ ਆਪਣੇ ਕੋਲ। ਚੱਲ ਦੇਖਦੇ ਹਾਂ, ਗਏ ਆ ਮੁੰਡੇ ਚੱਕਣ। ਦੂਜਾ ਪਤੰਗ ਵੀ ਆਪਣਾ ਫਸ ਗਿਆ, ਇੱਕਦਮ ਥੱਲੇ ਆ ਗਿਆ, ਪਤਾ ਹੀ ਨਹੀਂ ਚੱਲਿਆ। ਦੋਨੇ ਪਤੰਗ ਗਏ ਲਿਆ ਅੱਜ ਤਾਂ ਆਪਣੇ। ਕੀ ਆਊਗਾ?
ਨਹੀਂ ਆ।
ਪਾਟੂ ਯਾਰ ਹੁਣ ਤਾਂ, ਚੱਲ ਛੱਡ ਪਰੇ। ਹੁਣ ਫਿਰ ਹੈਂ? ਚੱਲ ਛੱਡ ਪਰੇ, ਦੇਖਦੇ ਹਾਂ ਹੁਣ ਹੋਰ ਕੁਛ।
ਆਓ ਲੈ।
ਹਾਲਤ ਇਹਦੀ ਬੁਰੀ ਆ ਊਂ ਤਾਂ, ਪਰ ਚੱਲੂ ਇਹ, ਦੇ ਦੂ ਕੰਮ।
ਹਾਂਜੀ, ਅੱਜ ਲਈ ਇੰਨੇ, ਆਪਾਂ ਮਿਲਦੇ ਹਾਂ ਨਵੀਂ ਵੀਡੀਓ 'ਚ।